Punjabi Academy ਚੈਨਲ ਵਿੱਚ ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਅਸੀਂ class -Vlll ਦਾ ਜਿਉਮੈਟਰੀਕਲ ਡਰਾਇੰਗ ਅਤੇ ਚਿੱਤਰਕਲਾ ਦਾ ਪੇਪਰ ਕਰਾਂਗੇ। ਜਮਾਤ 8ਵੀਂ, ਜਿਉਮੈਟਰੀਕਲ ਡਰਾਇੰਗ ਅਤੇ ਚਿੱਤਰਕਲਾ, ਸਮਾਂ 2 ਘੰਟੇ, ਕੁੱਲ ਅੰਕ 80। ਭਾਗ ਊੜਾ, ਇਹ ਤੁਹਾਨੂੰ ਬੇਟਾ 30 ਨੰਬਰ ਦਾ ਆਣਾ। ਭਾਗ ਊੜੇ ਵਿੱਚ ਤਿੰਨ ਪ੍ਰਸ਼ਨ ਆਉਣਗੇ, ਤਿੰਨਾਂ ਵਿੱਚੋਂ ਤੁਸੀਂ ਇੱਕ ਇੱਕ ਕਰਨਾ, ਜਾਂ ਪਹਿਲੇ ਪਾਰਟ ਵਿੱਚ ਦੋ ਕੁਐਸਚਨ ਆਉਣਗੇ, ਫਿਰ ਦੂਜੇ ਪਾਰਟ 'ਚ, ਫਿਰ ਤੀਜੇ ਪਾਰਟ 'ਚ। ਪਹਿਲਾਂ ਦੇਖੋ ਭਾਗ ਊੜੇ ਵਿੱਚ ਪਹਿਲਾ ਪਾਰਟ, ਇੱਕ ਦਿੱਤੀ ਸਰਲ ਰੇਖਾ LM ਬਰਾਬਰ 4.5 ਸੈਂਟੀਮੀਟਰ ਤੇ ਆਮ ਵਿਧੀ ਰਾਹੀਂ ਸਮ ਛੇ ਭੁਜ ਬਣਾਓ ਜਾਂ ਇੱਕ ਅਸਮ ਬਹੁਭੁਜ ਬਣਾਓ ਜਿਸ ਦੇ ਕੋਣਾਂ ਅਤੇ ਭੁਜਾਵਾਂ ਦੇ ਮਾਪ ਹੇਠ ਦਿੱਤੇ ਅਨੁਸਾਰ ਹਨ। ਭੁਜਾਵਾਂ AB ਬਰਾਬਰ 5.5 ਸੈਂਟੀਮੀਟਰ, ED 4.8 centimetre, ਕੋਣ ABC 120 degree, BAE 105 degree, AED ਬਰਾਬਰ ਹੈ 90 ਡਿਗਰੀ। ਇਹਨਾਂ ਦੋਨਾਂ ਵਿੱਚੋਂ ਬੇਟਾ ਤੁਸੀਂ ਇੱਕ ਕੁਐਸਚਨ ਹੀ ਕਰਨਾ ਵਾ। ਓਕੇ, ਅੱਗੇ ਬੇਟਾ ਦੂਸਰਾ ਕੁਐਸਚਨ, AB ਚਾਪ ਤੇ ਬਿੰਦੂ A ਤੋਂ ਚਾਪ ਦੀ ਛੋਹਤ ਰੇਖਾ ਖਿੱਚੋ ਜਾਂ ਦੋ ਅਸਮਾਨ ਚੱਕਰਾਂ L ਅਤੇ M ਦੀ ਅੰਤਰੀ ਚਾਪ ਦੀ ਛੋਹਤ ਰੇਖਾ ਖਿੱਚੋ। ਇਹਨਾਂ ਦੋਨਾਂ ਚੋਂ ਵੀ ਬੱਚਿਓ ਤੁਸੀਂ ਇੱਕ ਕਰਨਾ। ਨੈਕਸਟ, ਅੱਗੇ ਬੇਟਾ ਤੀਸਰਾ ਕੁਐਸਚਨ, ਦਿੱਤੇ ਤਿੰਨ ਬਿੰਦੂ X, Y, Z ਵਿੱਚੋਂ ਲੰਘਦਾ ਇੱਕ ਚੱਕਰ ਖਿੱਚੋ ਜਦੋਂ ਕਿ ਬਿੰਦੂ ਇੱਕ ਸਰਲ ਰੇਖਾ ਵਿੱਚ ਨਾ ਹੋਣ, ਜਾਂ ਇੱਕ ਚੱਕਰ ਖਿੱਚੋ ਜੋ ਕਿ ਦਿੱਤੇ ਬਿੰਦੂ E ਤੋਂ ਲੰਘੇ, ਰੇਖਾ XY ਨੂੰ ਬਿੰਦੂ F ਤੇ ਛੂਹੇ। ਇਹਨਾਂ ਬੇਟਾ ਦੋਨਾਂ ਕੁਐਸਚਨਾਂ ਵਿੱਚੋਂ ਇੱਕ ਕੁਐਸਚਨ ਕਰਨਾ। ਇਹ ਤੁਹਾਨੂੰ ਸਾਰੇ ਆਉਣਗੇ 10-10 ਨੰਬਰ ਦੇ। ਹੁਣ ਅੱਗੇ ਬੇਟਾ ਭਾਗ ਆ ਗਿਆ ਭਾਗ ਐੜਾ। ਇਹ ਤੁਹਾਡਾ ਪ੍ਰਸ਼ਨ ਬਹੁਤ ਜ਼ਰੂਰੀ ਹੈ, ਸਾਰਿਆਂ ਨੇ ਕਰਨਾ, ਇਹਦੇ ਵਿੱਚ ਕੋਈ ਚੁਆਇਸ ਨਹੀਂ ਬੇਟਾ। ਇਹ 30 ਨੰਬਰ ਦਾ। ਕਿਤਾਬ ਉੱਤੇ ਸੇਬ ਦਾ ਮਾਡਲ ਬਣਾਓ ਅਤੇ ਸ਼ੇਡ ਕਰੋ। ਅੱਗੇ ਬੇਟਾ ਭਾਗ ਈੜੀ, ਇਸ ਭਾਗ ਵਿੱਚ ਕੋਈ ਇੱਕ ਪ੍ਰਸ਼ਨ ਹੱਲ ਕਰੋ। ਤਿੰਨ ਪ੍ਰਸ਼ਨ ਦਿੱਤੇ ਨੇ, ਤੁਸੀਂ ਤਿੰਨਾਂ ਵਿੱਚੋਂ ਬੇਟਾ ਇੱਕ ਕਰਨਾ। ਪਹਿਲਾ, 5 ਸੈਂਟੀਮੀਟਰ ਦੀ ਮੋਟਾਈ ਵਿੱਚ ਜੈ ਹਿੰਦ ਜਾਂ ਜੈ ਹਿੰਦ ਲਿਖੋ ਤੇ ਰੰਗ ਭਰੋ। ਚਾਹੇ ਤੁਸੀਂ ਪੰਜਾਬੀ ਵਿੱਚ ਜੈ ਹਿੰਦ ਲਿਖ ਦਿਓ ਬੇਟਾ, ਚਾਹੇ ਤੁਸੀਂ ਇੰਗਲਿਸ਼ ਵਿੱਚ। ਉਹਨੂੰ ਦੀ ਜਿਹੜੀ ਮੋਟਾਈ ਆ ਉਹ 5 ਸੈਂਟੀਮੀਟਰ ਹੋਣੀ ਚਾਹੀਦੀ ਆ ਤੇ ਉਹਦੇ ਵਿੱਚ ਰੰਗ ਫਿਲ ਕਰਨੇ ਨੇ। ਜਾਂ ਕਲਪਨਾ ਦੁਆਰਾ ਧਰਤੀ ਦ੍ਰਿਸ਼ ਤਿਆਰ ਕਰੋ ਜਿਸ ਵਿੱਚ ਪਹਾੜ, ਝੌਂਪੜੀ, ਦਰਖਤ ਹੋਣ ਅਤੇ ਰੰਗ ਭਰੋ। ਤੁਸੀਂ ਮਤਲਬ ਇਹੋ ਜਿਹੀ ਸੀਨਰੀ ਤਿਆਰ ਕਰਨੀ ਹੈ ਬੇਟਾ ਜਿਸ 'ਚ ਪਹਾੜ ਵੀ ਦਿਖਣ, ਝੌਂਪੜੀ ਵੀ ਹੋਵੇ ਤੇ ਦਰਖਤ ਵੀ ਹੋਣ, ਫਿਰ ਉਹਨੂੰ ਤੁਸੀਂ ਰੰਗ ਭਰਨੇ ਨੇ। ਅੱਗੇ ਬੇਟਾ, ਜਾਂ ਮੋਰ ਦਾ ਚਿੱਤਰ ਬਣਾ ਕੇ ਰੰਗ ਨਾਲ ਸਜਾਓ। ਇਸ ਤਰ੍ਹਾਂ ਬੱਚਿਓ, ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਡਾ ਇਹ ਡਰਾਇੰਗ ਦਾ ਪੇਪਰ ਬਹੁਤ ਅੱਛਾ ਹੋਵੇਗਾ। ਇਸ ਲਈ ਬੱਚਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ।